ਤੇ ਵੀਡੀਓ ਦੇਖਦੇ ਹਾਂ, ਸਾਨੂੰ ਬਹੁਤ ਵਧੀਆ ਲੱਗਿਆ, ਡੀਲ ਬਹੁਤ ਵਧੀਆ ਕੀਤੀ ਹੈ, ਨਾਲ ਗਿਫਟ ਵੀ ਦਿੱਤੇ ਹੈ।
ਜੈ ਮਾਤਾ ਦੀ ਦੋਸਤੋ, ਅਵਤਾਰ ਵੀਰ ਜੀ ਆਏ ਨੇ ਲੌਂਗੋਵਾਲ ਤੋਂ, ਇਹ ਸੰਗਰੂਰ ਤੋਂ ਵੀ ਪਰੇ ਹੈ ਜੀ। ਬਹੱਤਰ ਕਿਲੋਮੀਟਰ ਮੈਂ ਮੈਪ ਤੇ ਦੇਖਿਆ, ਬਹੱਤਰ ਕਿਲੋਮੀਟਰ ਸਾਡੇ ਮਲੌਦ ਤੋਂ ਬਹੱਤਰ ਕਿਲੋਮੀਟਰ ਹੋਏ ਨੇ। ਬਹੁਤ ਵਧੀਆ ਆਡੀਅੰਸ ਜੁੜੀ ਹੋਈ ਹੈ ਮੇਰੇ ਨਾਲ। ਕੋਈ ਇਦਾਂ ਨਹੀਂ ਹੈਗਾ ਕਿ ਮਤਲਬ ਸਾਰੇ ਬੰਦੇ ਮੇਰੇ ਨਾਲ ਜੁੜੇ ਹੋਏ ਨੇ, ਮੈਨੂੰ ਫੇਸਬੁੱਕ ਤੇ ਲਾਈਕ ਕਰਦੇ ਨੇ, ਕਮੈਂਟ ਵੀ ਕਰਦੇ ਨੇ, ਕਹਿੰਦੇ ਸ਼ੇਅਰ ਬਹੁਤ ਕਰਦੇ ਆ ਵੀਡੀਓ ਤੁਹਾਡੀਆਂ। ਇਹ ਲੈਣ ਆਏ ਸੀ ਇੱਕ ਸੈੱਟ, ਇਹਨਾਂ ਨੂੰ ਪਸੰਦ ਆ ਗਏ ਦੋ ਐਫ ਪਚਵੰਜਾ। ਇਹਨਾਂ ਨੇ ਇੱਕ ਤਾਂ ਸੈੱਟ ਲਿਆ, ਇੱਕ ਆਪਣੇ ਬੇਟੇ ਵਾਸਤੇ ਸੈੱਟ।
ਤੇ ਵੀਡੀਓ ਦੇਖਦੇ ਹਾਂ, ਸਾਨੂੰ ਬਹੁਤ ਵਧੀਆ ਲੱਗਿਆ, ਡੀਲ ਬਹੁਤ ਵਧੀਆ ਕੀਤੀ ਹੈ, ਨਾਲ ਗਿਫਟ ਵੀ ਦਿੱਤੇ ਹੈ।
ਮਨਿੰਦਰ ਵੀਰ ਜੀ ਵੀ ਨਾਲ ਆਏ ਨੇ, ਇਹ ਵੀ ਬਹੁਤ ਨਾਈਸ ਸੁਭਾਅ ਇਹਨਾਂ ਦਾ। ਪਚਵੰਜਾ ਔਰ ਐਫ ਪੰਦਰਾਂ ਦੋ ਹੈਂਡਸੈਟ ਲੈ ਲਏ। ਇਹ ਫਿਰ ਤੁਸੀਂ ਆਪਣੇ ਵਾਸਤੇ ਲਿਆ ਐਫ ਪੰਦਰਾਂ, ਤੁਸੀਂ ਆਪਣੇ ਵਾਸਤੇ ਐਫ ਪੰਦਰਾਂ ਲੈ ਲਿਆ ਔਰ ਬੇਟੇ ਨੂੰ ਲੈ ਕੇ ਦਿੱਤਾ ਐਫ ਪਚਵੰਜਾ। ਮੇਰਾ ਵੀ ਇਹੀ ਕੰਮ ਹੈ, ਬੇਟੇ ਕੋਲੇ ਮੇਰੇ ਕੋਲੇ ਉੱਚਾ ਮਾਡਲ ਹੈ। ਇਦਾਂ ਹੀ ਹੁੰਦਾ ਜੀ। ਐਫ ਪਚਵੰਜਾ ਔਰ ਐਫ ਪੰਦਰਾਂ ਬਹੁਤ ਵਧੀਆ। ਬਾਕੀ ਇਹਨਾਂ ਨੂੰ ਕਿਵੇਂ ਲੱਗਿਆ ਇੱਥੇ ਆ ਕੇ, ਮਤਲਬ ਠੀਕ ਲੱਗਿਆ ਤੁਹਾਨੂੰ, ਕਿਵੇਂ ਲੱਗਿਆ ਦੱਸੋ ਮੈਨੂੰ।
ਬਹੁਤ ਵਧੀਆ ਲੱਗਿਆ ਜੀ। ਅਸੀਂ ਇਹਨਾਂ ਦੀਆਂ ਫੇਸਬੁੱਕ ਬਹੁਤ ਵਧੀਆ ਜੀ, ਬਹੁਤ ਵਧੀਆ।
ਸਾਡੇ ਮੁੰਡੇ ਦੀ ਡੀਲ ਵਧੀਆ ਲੱਗੀ ਤੁਹਾਨੂੰ?
ਸਾਨੂੰ ਇੰਨਾ ਵਧੀਆ ਡੀਲ ਕੀਤਾ ਵੀ ਕਸਟਮਰ ਨੂੰ ਜਿੰਨਾ ਵੀ ਕਹਿ ਦਈਏ।
ਹਾਂਜੀ, ਹੂੰ ਮਤਲਬ ਕੋਈ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਿ ਇੰਨੀ ਦੂਰ ਆਏ ਹੋ, ਬਹੱਤਰ ਕਿਲੋਮੀਟਰ ਆ ਕੇ ਮਤਲਬ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ?
ਨਾ ਜੀ ਨਾ ਜੀ ਨਾ ਜੀ, ਬਹੁਤ ਵਧੀਆ ਜੀ। ਦੁਬਾਰਾ ਹੋਰ ਵੀ ਕਸਟਮਰਾਂ ਨੂੰ ਦੱਸਾਂਗੇ ਵੀ ਉੱਥੋਂ ਜ਼ਰੂਰ ਲਓ।
ਹਾਂਜੀ ਮਨਿੰਦਰ ਜੀ, ਤੁਸੀਂ ਵੀ ਦੱਸੋ।
ਬਹੁਤ ਵਧੀਆ ਲੱਗਿਆ ਜੀ ਆ ਕੇ ਉਰੇ, ਡੀਲਿੰਗ ਬਹੁਤ ਵਧੀਆ ਜੀ ਤੁਹਾਡੀ।
ਠੀਕ ਹੈ, ਤੁਹਾਡੇ ਦਿਲ ਨੂੰ ਮਤਲਬ
ਹਾਂਜੀ,
ਬਹੁਤ
ਲੱਗਿਆ ਕਿ ਐਨ
ਹਾਂਜੀ, ਪੂਰਾ ਜੀ
ਬਹੁਤ ਵਧੀਆ, ਬਹੁਤ ਵਧੀਆ।
ਓਕੇ? ਚਲੋ, ਆਪਣਾਪਨ ਲੱਗਿਆ,
ਆਪਣਾਪਨ ਲੱਗਿਆ ਜੀ ਬਿਲਕੁਲ।
ਹਾਂਜੀ।
ਬਹੁਤ ਵਧੀਆ ਗੱਲ ਹੈ। Thank you so much. ਹੋਰ ਵੀ ਕਸਟਮਰ ਲੈ ਕੇ ਆਣਗੇ, ਇਹਨਾਂ ਨੇ ਵਾਅਦਾ ਕੀਤਾ, ਕਹਿੰਦੇ ਹੋਰ ਵੀ ਕਸਟਮਰ ਭੇਜਾਂਗੇ। Thank you ਜੀ, ਜੈ ਮਾਤਾ ਦੀ ਜੀ, ਜੈ ਮਾਤਾ।